ਕੀ ਨਾਮ ਹੈ ਤੁਹਾਡਾ?
ਮੈਂ ਬਜਿੰਦਰ ਸਿੰਘ ਸਿੱਧੂ।
ਕੀ ਕਹੋਗੇ?
ਏਕਨੂਰ ਵੈਲਫੇਅਰ ਸੁਸਾਇਟੀ ਦੇ ਜੋ ਕਿ ਪ੍ਰੀਤੀ ਮੈਮ ਉਹਨੂੰ ਸਲਾਹਕਾਰ ਲਾਇਆ ਗਿਆ। ਪ੍ਰੀਤੀ ਮੈਮ ਇਸ ਸੁਸਾਇਟੀ ਦੀ ਤਨੋਂ ਮਨੋਂ ਸੇਵਾ ਕਰਨਗੀ। ਇਹ ਪ੍ਰੀਤੀ ਮੈਮ ਸਾਰੀ ਸੁਸਾਇਟੀ ਦਾ ਧੰਨਵਾਦ ਕਰਦੇ ਹਾਂ, ਜੋ ਕਿ ਰਾਜ ਕੁਮਾਰ ਜੀ ਸਾਡੇ ਪ੍ਰਧਾਨ ਜੀ ਹਨ, ਉਹ ਇਸ ਸੁਸਾਇਟੀ ਨੂੰ 20 ਸਾਲ ਤੋਂ ਚਲਾ ਰਹੇ ਹਨ। ਇਹ ਸੁਸਾਇਟੀ ਉਹਨਾਂ ਨੂੰ ਉਹਨਾਂ ਦੀ ਤਨੋਂ ਮਨੋਂ ਸੇਵਾ ਕਰਦੇ ਆ ਰਹੇ ਹਨ। ਅੱਜ ਸਾਡੇ ਨਾਲ ਜੋ ਕਿ ਪ੍ਰੀਤੀ ਮੈਮ ਜੀ ਜੁੜੇ ਹਨ, ਜੋ ਕਿ ਉਹ ਸਲਾਹਕਾਰ ਲਾਏ ਗਏ ਹਨ। ਦੋ ਸ਼ਬਦ ਪ੍ਰੀਤੀ ਮੈਮ ਜੀ ਸੁਸਾਇਟੀ ਬਾਰੇ ਕਹਿਣਗੇ।
ਮੈਂ ਪ੍ਰੀਤੀ, ਏਕਨੂਰ ਵੈਲਫੇਅਰ ਸੁਸਾਇਟੀ ਦੀ ਅੱਜ ਸਲਾਹਕਾਰ ਬਣਾਈ ਗਈ ਹਾਂ। ਇਹ ਸੁਸਾਇਟੀ ਦੀ ਮੈਂ ਤਨੋਂ ਮਨੋਂ ਲਾ ਕੇ ਸੇਵਾ ਕਰੂੰਗੀ। ਸਭ ਦਾ ਮੈਂ ਧੰਨਵਾਦ ਕਰਦੀ ਹਾਂ।
ਏਕਨੂਰ ਵੈਲਫੇਅਰ ਸੁਸਾਇਟੀ ਰਜਿਸਟਰ ਬਠਿੰਡਾ ਵੱਲੋਂ ਅੱਜ ਮੈਡਮ ਪ੍ਰੀਤੀ ਨੂੰ ਸੁਸਾਇਟੀ ਦੀ ਸਲਾਹਕਾਰ ਬਣਾਇਆ ਗਿਆ ਹੈ, ਜੋ ਕਿ ਇਹ ਔਰਤਾਂ ਘਰ ਪਰਿਵਾਰ ਦੇ ਕੰਮ ਕਰਦੇ ਹੋਏ ਵੀ ਸਮਾਜ ਸੇਵਾ ਦੇ ਕੰਮਾਂ ਵਿੱਚ ਪਹਿਲ ਦੇ ਆਧਾਰ 'ਤੇ ਆਪਣੇ ਕਦਮ ਰੱਖ ਰਹੀਆਂ ਨੇ। ਸਾਰੀ ਸੁਸਾਇਟੀ ਵੱਲੋਂ ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ, ਇਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਇਹਨਾਂ ਤੋਂ ਆਸ ਕਰਦੇ ਹਾਂ ਕਿ ਜੋ ਸੁਸਾਇਟੀ ਦਾ ਪਿਛਲੇ 30 ਸਾਲਾਂ ਤੋਂ ਸਮਾਜ ਸੇਵਾ ਦਾ ਕੰਮ ਚੱਲ ਰਿਹਾ ਹੈ, ਉਸ ਵਿੱਚ ਆਪਣਾ ਯੋਗਦਾਨ ਦੇਣਗੇ। ਅੱਜ ਇਸ ਮੌਕੇ 'ਤੇ ਡਾਕਟਰ ਪਵਨ ਕੁਮਾਰ ਪਠਾਨੀਆ, ਹੰਸਰਾਜ ਜੀ, ਮੈਡਮ ਪਰਮਜੀਤ ਕੌਰ ਸਿੱਧੂ, ਬਲਜਿੰਦਰ ਸਿੰਘ ਸਿੱਧੂ, ਸਰਬਜੀਤ ਐਡਵੋਕੇਟ ਅਤੇ ਸਾਰੀ ਟੀਮ ਨੇ ਮੈਡਮ ਪ੍ਰੀਤੀ ਨੂੰ ਬਹੁਤ ਬਹੁਤ ਇਸ ਸ਼ੁਭ ਮੌਕੇ 'ਤੇ ਵਧਾਈ ਦਿੱਤੀ ਹੈ ਅਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਇਸੇ ਤਰ੍ਹਾਂ ਸਮਾਜ ਸੇਵਾ ਦਾ ਕੰਮ ਸਾਡੇ ਨਾਲ ਜੁੜ ਕੇ ਕਰਦੇ ਰਹਿਣ।